ਆਪਸੀ ਹੋਇਆ ਬਾਪਸੀ ਹੋਣ ਸਾਰੀ ਤੁਸੀਂ ਬੜਾ ਵਧੀਆ ਕੰਮ ਕਰ ਰਹੇ ਹੋ। ਆ థాంਕ ਯੂ ਜੀ ਪਹਿਲਾਂ ਤਾਂ ਆ ਗੱਲ ਪਤਾ ਕੀ ਹੈ ਜੀ ਇਹ ਬਸ ਸਟੈਂਡ ਤੇ ਸਾਹਮਣੇ ਅੱਜ ਅਸੀਂ ਆਏ ਆ। ਤੁਸੀਂ ਆ ਪਿੱਛੇ ਨਿਗਾਹ ਮਾਰੋਗੇ ਇਹਨਾਂ ਖੁੱਲਾ ਬਾਜ਼ਾਰ ਹੈ ਤੇ ਈਵਨ ਕਿ ਅੱਧ ਤੱਕ ਲੋਕ ਆਏ ਬੈਠੇ ਆ ਇਹਨਾਂ ਨੂੰ ਅਸੀਂ ਬਹੁਤ ਵਾਰੀ ਬੇਨਤੀ ਕੀਤੀ ਹੈ ਕਿ ਤੁਸੀਂ ਆਪਣਾ ਸਮਾਨ ਸੜਕਾਂ ਤੇ ਨਾ ਰੱਖਿਆ ਕਰੋ ਨਾ ਰੱਖਿਆ ਕਰੋ। ਪਰ ਚਲੋ ਕੋਈ ਗੱਲ ਨਹੀਂ ਇਸ ਤੋਂ ਬਾਅਦ ਸਾਡੀ ਜਿਹੜੀ ਰੋਜ਼ਾਨਾ ਇਹ ਡਰਾਈਵ ਚੱਲੂਗੀ ਚਾਹੇ ਉਹ ਬੱਸ ਸਟੈਂਡ ਹੈ ਚਾਹੇ ਬਾਜ਼ਾਰ ਹੈ ਚਾਹੇ ਬਠਿੰਡਾ ਰੋਡ ਹੈ ਚਾਹੇ ਕੋਟਕੂਲਾ ਰੋਡ ਹੈ ਚਾਹੇ ਜੋ ਵੀ ਰੋਡ ਹੈ ਇੱਥੇ ਮੈਂ ਟੀਮ ਦੀ ਡਿਊਟੀ ਲਾਤੀ ਆ ਮਾਨਯੋਗ ਡੀ ਸਾਹਿਬ ਤੇ ਐਸਐਸਪੀ ਸਾਹਿਬ ਉਹਨਾਂ ਦੇ ਹੁਕਮਾਂ ਤੇ ਅਸੀਂ ਹਰ ਰੋਜ਼ ਇਹ ਜਿਹੜੀ ਡਰਾਈਵ ਚਲਾਵਾਂਗੇ ਮੈਂ ਆਪਣੀ ਜਿਹੜੀ ਪੱਕੇ ਤੌਰ ਤੇ ਇਹਦੀ ਡਿਊਟੀ ਲਾਤੀ ਆ ਮੈਂ ਬੰਦਿਆਂ ਦੀ ਤੇ ਜਿੱਥੇ ਮੈਨੂੰ ਆਪ ਨੂੰ ਲੋੜ ਪਈ ਜਾਣ ਦੀ ਤੇ ਮੌਤੇ ਆਪ ਵੀ ਜਾਵਾਂਗਾ ਸਰ ਰੇੜੀਆਂ ਵਾਲਿਆਂ ਵੱਲੋਂ ਇਹਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ ਇਹਨਾਂ ਦਾ ਬਣਦਾ ਹੀ ਨਹੀਂਗਾ ਕਿਉਂਕਿ ਰੇੜੀਆਂ ਤਾਂ ਜਿਹੜੀ ਮੂਵੇਬਲ ਹੁੰਦੀ ਹੈ ਉਹਨਾਂ ਨੇ ਮੂਵ ਕਰਨਾ ਹੁੰਦਾ ਹੈ ਇਹ ਨਹੀਂ ਹੈ ਕਿ ਅਸੀਂ ਦੋ ਦੋ ਚਾਰ ਚਾਰ ਰੇੜੀਆਂ ਲਾ ਕੇ ਤੇ ਪੱਕੇ ਅੱਡੇ ਲਾ ਕੇ ਅਸੀਂ 20 20 50 50 ਫੁੱਟ ਥਾਂ ਰੋਕ ਲਈਏ ਇਹ ਕੀ ਹੈ ਸਾਡੇ ਸਟਰੀਟ ਮੈਂਟਿੰਗ ਜ਼ੋਨ ਬਣੇ ਆ ਉੱਥੇ ਜਾ ਕੇ ਜੇ ਰੇੜੀ ਖੜਾਉਣੀ ਹੈ ਤਾਂ ਉੱਥੇ ਖੜਾ ਸਕਦੇ ਆ ਚਾਹੇ ਉਹ ਪੁਲ ਦੇ ਥੱਲੇ ਹੈ ਚਾਹੇ ਥਾਣੇ ਸਿਟੀ ਦੇ ਸਾਹਮਣੇ ਜਿੱਥੇ ਸਟਰੀਟ ਮੈਂਟਿੰਗ ਜ਼ੋਨ ਹੈ ਉੱਥੇ ਲਾਉਣ ਬਾਕੀ ਤੇ ਜਿਹੜੀਆਂ ਹੈਗੀਆਂ ਮੂਵਿੰਗ ਹੈਗੀਆਂ ਉੱਥੇ ਮੂਵਿੰਗ ਜਾ ਕੇ ਲੱਗਣੀਆਂ ਚਾਹੀਦੀਆਂ ਸਾਰੇ ਆਪਰ ਪਰ ਫਿਰ ਕਿ ਇਹਨਾਂ ਨੇ ਰੇੜੀਆਂ ਵਾਲਿਆਂ ਨੇ ਵਿਚਨਾਂ ਦੇ ਥੋੜੀ ਹੈ ਕਿ ਬੱਸ ਸਟੈਂਡ ਦੇ ਬਾਹਰ ਤੁਸੀਂ ਦੇਖੋ ਆ ਸਾਰੇ ਇੱਥੇ ਹੁਣ ਦੇਖੋ ਪਿੱਛੇ ਕਿੰਨਾ ਖੁੱਲਾ ਆ ਗਿਆ 50 50 ਫੁੱਟ ਰੁੱਕੀ ਬੈਠੇ ਐ ਸਰ ਸ਼ਹਿਰ ਵਾਸੀਨ ਨੂੰ ਵੀ ਕਰ ਜਾਈਂ ਗੈਨ ਵਾਸੀਆਂ ਨੂੰ ਸਾਰੇ ਦੁਕਾਨਦਾਰ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਕਿਸੇ ਵੀ ਤਰ੍ਹਾਂ ਦੇ ਆਪਦੇ ਨੁਕਸਾਨ ਤੋਂ ਬਚਣ ਲਈ ਜਿਹੜਾ ਆਪਣੇ ਪਰਮੇਸ਼ਰ ਦੇ ਵਿੱਚ ਕਿਉਂਕਿ ਜੋ ਗਾਹਕ ਹੈ ਉਹ ਰੱਬ ਦਾ ਰੂਪ ਹੈ ਤੇ ਜਿੱਥੇ ਤੁਹਾਡੇ ਘਰੇ ਰੱਬ ਨੇ ਆਉਣਾ ਤੇ ਤੇ ਗਾਹਕ ਨੇ ਉੱਥੇ ਆ ਹੀ ਜਾਣਾ ਠੀਕ ਹੈ ਨਾ ਇਸ ਕਰਕੇ ਆਪ ਦਾ ਸਮਾਨ ਜਿਹੜੇ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਣ ਤੇ ਰੇੜੀਆਂ ਵਾਲਿਆਂ ਨੂੰ ਦੱਸਣਾ ਚਾਹਣਾ ਹੈ ਕਿ ਤੁਹਾਡੀਆਂ ਜਿਹੜੀਆਂ ਤੁਸੀਂ ਸੜਕਾਂ ਦੇ ਤਰਫ ਫਿਰ ਕੇ ਸਮਾਨ ਵੇਚ ਸਕਦੇ ਹੋ ਇਹ ਕਿਸੇ ਨੂੰ ਇਹ ਇਹ ਚੇਤਾਵਨੀ ਹੈ ਵੀ ਤੁਸੀਂ ਜੇ ਖੜ ਕੇ ਕਹੋਗੇ ਵੀ ਅਸੀਂ ਇੱਕ ਦੋ ਰੇੜੀਆਂ ਲਾ ਲਈਆਂ ਨਾਲ ਅੱਡੇ ਲਾਲੇ ਤੇ 20-20 ਫੁੱਟ ਅਸੀਂ ਰੋਕਾਂਗੇ ਇਹ ਨਹੀਂ ਹੋਊਗਾ ਸ਼ਹਿਰ ਦੀਆਂ ਸੜਕਾਂ ਖੁੱਲੀਆਂ ਹੋਣਗੀਆਂ ਤੇ ਟ੍ਰੈਪ ਤੁਸੀਂ ਆ ਦੇਖੋ ਇੱਕ ਪਾਸੇ ਬੱਸਾਂ ਅੰਦਰ ਜਾਂਦੀਆਂ ਇੱਕ ਪਾਸੇ ਬਾਹਰ ਨਿਕਲਦੀਆਂ ਇੱਥੇ ਕੋਈ ਵੀ ਹਾਸਾ ਹੋ ਸਕਦਾ ਹੈ ਅਸੀਂ ਤਾਂ ਆਮ ਪਬਲਿਕ ਦੀ ਜਿਹੜੀ ਉਹਨਾਂ ਦੇ ਨੁਕਸਾਨ ਤੋਂ ਬਚਾਉਣ ਵਾਸਤੇ ਤੇ ਟ੍ਰੈਪਕ ਨੂੰ ਸਹੀ ਢੰਗ ਨਾਲ ਚਲਾਉਣ ਦੇ ਲਈ ਅਸੀਂ ਇਹ ਡਰਾਈਵ ਚਲਾਈ ਹੈ ਇਹ ਡਰਾਈਵੇ ਲਗਾਤਾਰ ਚੱਲੇਗੀ ਤੁਹਾਡਾ ਆਪਣਾ ਮਨਪਸੰਦ ਚੈਨਲ ਸੱਚ ਬੋਲਦਾ న్యూਸ ਸੋ ਅੱਜ ਹੀ ਸਬਸਕ੍ਰਾਈਬ ਕਰੋ ਸਾਪਣੇ ਚੈਨਲ ਨੂੰ ਸੱਚ ਬੋਲਦਾ న్యూਸ ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸੱਚ ਬੋਲਦਾ న్యూਸ